ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਬੇ ਏਰੀਏ ਦੇ ਵਿੱਚ V T A, ਜਿਹੜੀ ਵੈਲੀ ਟਰਾਂਸਪੋਰਟੇਸ਼ਨ ਅਥਾਰਟੀ ਆ, ਉਹਨਾਂ ਦੇ ਜਿਹੜੇ Worker's ਆ, ਉਹਨਾਂ ਨੇ ਪਿਛਲੇ ਤਿੰਨ ਹਫ਼ਤਿਆਂ ਤੋਂ ਸਟ੍ਰਾਈਕ ਕੀਤੀ ਹੋਈ ਹੈਗੀ ਆ ਅ, ਤੇ ਆਪਣੀਆਂ ਤਨਖਾਹਾਂ ਦੇ ਵਿੱਚ ਤੇ ਬੈਨੀਫਿਟਸ ਦੇ ਵਿੱਚ ਉਹ ਵਾਧਾ ਮੰਗ ਰਹੇ ਹੈਗੇ ਆ। ਸੋ ਇਹਦੇ ਸੰਬੰਧ ਦੇ ਵਿੱਚ ਬਹੁਤ ਸਾਰੇ ਲੋਕ ਜੋ ਬੇ ਏਰੀਏ ਦੇ ਵਿੱਚ ਰਹਿੰਦੇ ਆ, V T A use ਕਰਦੇ ਆ, ਅ, ਉਹ ਅਪਸੈਟ ਵੀ ਹੈਗੇ ਆ, ਕਿਉਂਕਿ ਕਈਆਂ ਨੇ ਕੰਮਾਂ ਤੇ ਜਾਣਾ ਹੁੰਦਾ ਅ, ਤੇ ਅ, ਉਹਨਾਂ ਦੇ ਕੋਲ ਕੋਈ ਕਿਸੇ ਤਰ੍ਹਾਂ ਦੀ ਰਾਈਡ ਨਹੀਂ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਊਬਰ ਜਾਂ ਲਿਫਟ, ਉਹ ਇਸ ਟਾਈਮ ਕਾਫੀ ਪੈਸੇ ਜਿਹੜੀ ਆ ਚਾਰਜ ਕਰਦੀ ਹੈਗੀ ਆ। ਸੋ ਅੱਜ ਉਹਨਾਂ ਦੀ VOTING ਹੋਣੀ ਸੀ, ਉਹਦੇ ਬਾਰੇ ਵੀ ਦੱਸਾਂਗੇ ਵੀ VOTING ਹੋ ਚੁੱਕੀ ਆ ਤੇ ਕੀ ਡਿਸੀਜਨ ਜਿਹੜਾ V T A Workers Union ਵੱਲੋਂ ਲਿਆ ਗਿਆ ਆ। ਅਮਲਗਾਮੇਟਡ ਟ੍ਰਾਂਜ਼ਿਟ ਯੂਨੀਅਨ ਲੋਕਲ ਦੋ ਸੌ ਪੈਂਹਠ, ਇਹਨਾਂ ਨੇ ਅ, ਜੋ ਮੈਂਬਰਸ ਆ, ਫੇਸਟਾ ਹਾਲ ਸੈਂਟਾ ਕਲਾਰਾ ਕਾਉਂਟੀ ਫੇਅਰ ਗਰਾਊਂਡਸ ਦੇ ਵਿੱਚ ਆ, ਉੱਥੇ ਕੁਝ ਘੰਟਾ ਕੁ ਪਹਿਲਾਂ ਉਹਨਾਂ ਨੇ ਜਿਹੜੀ ਆ VOTING ਹੋਈ ਆ ਉੱਥੇ, ਤੇ ਅ, ਉਹਦੇ ਵਿੱਚ V T A ਨੂੰ ਆਫਰ ਕੀਤਾ ਗਿਆ ਸੀ ਵੀ ਗਿਆਰਾਂ ਪਰਸੈਂਟ ਤੁਹਾਡੀ ਰੇਜ਼ ਜਿਹੜੀ ਹੋਊਗੀ, ਪਰ ਉਹਨਾਂ ਦੇ ਜਿਹੜੇ V T A ਦੇ ਮੈਂਬਰਸ ਆ, ਯੂਨੀਅਨ ਮੈਂਬਰਸ, ਉਹਨਾਂ ਨੇ ਇਸ ਨੂੰ ਰਿਜੈਕਟ ਕਰ ਦਿੱਤਾ ਹੈਗਾ। ਤਿਰਾਸੀ ਪਰਸੈਂਟ ਯੂਨੀਅਨ ਮੈਂਬਰਸ ਨੇ ਨੋ ਵੋਟ ਕੀਤਾ ਹੈਗਾ। ਸੋ ਯੂਨੀਅਨ ਮੈਂਬਰਸ ਇਹ ਕਹਿ ਰਹੇ ਆ ਵੀ V T A ਉਹਨਾਂ ਨੂੰ ਬੁੱਲੀ ਕਰ ਰਿਹਾ ਆ, ਇਨਸਲਟ ਕਰ ਰਿਹਾ ਮੈਂਬਰਸ ਨੂੰ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਅਹ, ਜਿਹੜਾ ਅਹ, ਦੱਸਿਆ ਹੈ ਵੀ ਜਨਰਲ ਮੈਨੇਜਰ ਗ੍ਰੈਗ ਰਿਚਰਡਸਨ, ਅਹ, ਉਸ ਨੇ ਜਿਹੜੇ ਯੂਨੀਅਨ ਮੈਂਬਰਸ ਆ, ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਅਨਐਜੂਕੇਟਡ ਕਿਹਾ ਹੈਗਾ ਆ। ਇਹ A T U local ਦੋ ਸੌ ਪੈਂਹਠ ਉਹਨਾਂ ਨੇ ਕਲੇਮ ਕੀਤਾ ਹੈਗਾ।
ਹੂੰ।
ਸੋ ਸੋ ਫਾਰ ਲੱਗਦਾ ਆ ਵੀ ਇਹ ਸਟ੍ਰਾਈਕ ਇਦਾਂ ਹੀ ਚੱਲੂਗੀ। ਕੁਝ ਘੰਟੇ ਪਹਿਲਾਂ ਜੋ ਉਹਨਾਂ ਦੀ VOTING ਹੋਈ ਆ, ਉਹਨੇ ਕਿਹਾ ਵੀ ਨਹੀਂ, ਅਹ, ਅਸੀਂ ਜੋ ਆਫਰ ਦਿੱਤੀ ਗਈ ਆ ਉਸ ਦੇ ਨਾਲ ਐਗਰੀ ਨਹੀਂ ਕਰਦੇ ਹੈਗੇ।
ਜੀ ਬਿਲਕੁਲ।